ਸਿੱਖ ਇਤਿਹਾਸ ਵਿੱਚ ਜਿੱਥੇ ਪੰਜ ਪਿਆਰਿਆਂ ਅਤੇ ਚਾਰ ਸਾਹਿਬਜ਼ਾਦਿਆਂ ਦਾ ਜ਼ਿਕਰ ਆਉਂਦਾ ਹੈ, ਉੱਥੇ ਹੀ 40 ਮੁਕਤਿਆਂ ਦਾ ਨਾਮ ਵੀ ਬੜੇ ਸਤਿਕਾਰ ਨਾਲ ਲਿਆ ਜਾਂਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ bedava ਲਿਖਣ ਵਾਲੇ ਉਹਨਾਂ 40 ਮੁਕਤਿਆਂ ਦੀ ਕਹਾਣੀ ਅੱਜ ਪੂਰੇ ਵਿਸਤਾਰ ਨਾਲ ਸਮਝਾਂਗੇ। ਗੁਰੂ ਸਾਹਿਬ ਦੇ Chamkaur to Nanded ਦੇ ਸਫ਼ਰ ਤੇ ਬਣਾਈ ਸਾਡੀ ਇਸ ਦੂਜੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਵੀਡੀਓ ਦੇ ਅੰਤ ਵਿੱਚ ਆਪਾਂ ਇਹ ਵੀ ਜਾਣਾਂਗੇ ਕਿ ਕਿਸ ਤਰ੍ਹਾਂ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਗੁਰਬਾਣੀ ਉਚਾਰਨ ਦੀ ਟਕਸਾਲੀ ਸ਼ੈਲੀ ਦਾ ਜਨਮ ਹੋਇਆ। ਗੁਰੂ ਸਾਹਿਬ ਚਮਕੌਰ ਤੋਂ ਚੱਲ ਕੇ ਮਾਛੀਵਾੜੇ ਦੇ ਰਸਤੇ ਦੀਨਾ ਕਾਂਗੜ ਪਹੁੰਚੇ। ਦੀਨੇ ਦੀ ਧਰਤੀ ਤੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖ ਕੇ ਗੁਰੂ ਸਾਹਿਬ ਕੋਟਕਪੂਰੇ ਵੱਲ ਰਵਾਨਾ ਹੋ ਗਏ। ਉਧਰ ਵਜ਼ੀਰ ਖਾਨ ਦੀ 2000 ਦੀ ਮੁਗਲ ਫੌਜ ਵੀ ਫਰੀਦਕੋਟ ਦੇ ਇਲਾਕੇ ਵਿੱਚ ਫਿਰ ਰਹੀ ਸੀ। ਗੁਰੂ ਸਾਹਿਬ ਨੇ ਸਿੱਖਾਂ ਨੂੰ ਕਈ ਹੁਕਮਨਾਮੇ ਲਿਖੇ। ਅਗਲੇ 2 ਦਿਨ ਦਾ ਸਮਾਂ ਲੱਖੀ ਜੰਗਲ ਵਿੱਚ ਬਿਤਾਇਆ। ਮਾਲਵੇ ਦੇ ਸਿੱਖ ਇਕੱਠਾ ਹੋਣ ਲੱਗੇ, ਪਰ ਉਸੇ ਹੀ ਸਮੇਂ ਮਾਝੇ ਦੀ ਧਰਤੀ ਤੇ ਵੀ ਇੱਕ ਹਲਚਲ ਹੋ ਰਹੀ ਸੀ। ਝਬਾਲ ਪਿੰਡ ਦੀ ਮਾਈ ਭਾਗੋ ਪੱਟੀ ਪਿੰਡ ਦੇ ਇੱਕ ਤਕੜੇ ਖਾਨਦਾਨ ਵਿੱਚ ਵਿਆਹੇ ਹੋਏ ਸਨ। ਇਸ ਪਰਿਵਾਰ ਨੇ ਗੁਰੂ ਸਾਹਿਬ ਕੋਲੋਂ 1699 ਦੀ ਵਿਸਾਖੀ ਤੇ ਅਨੰਦਪੁਰ ਸਾਹਿਬ ਵਿਖੇ ਅੰਮ੍ਰਿਤ ਛਕਿਆ ਸੀ। ਮਾਈ ਭਾਗੋ ਸ਼ੁਰੂ ਤੋਂ ਹੀ ਸ਼ਸਤਰ ਵਿੱਦਿਆ ਵਿੱਚ ਮਾਹਰ ਸਨ। ਉਹਨਾਂ ਦਾ ਭਰਾ ਭਾਗ ਸਿੰਘ ਵੀ ਕਈ ਪਿੰਡਾਂ ਦਾ ਚੌਧਰੀ ਸੀ। ਮਾਈ ਭਾਗੋ ਦੇ ਸਹੁਰੇ ਭਾਈ ਦੇਸਰਾਜ ਦੇ ਭੋਗ ਦੇ ਮੌਕੇ ਤੇ ਅਨੇਕਾਂ ਸਿੱਖ ਇਕੱਠੇ ਹੋਏ। ਹਰ ਪਾਸੇ ਇਹੀ ਚਰਚਾ ਸੀ ਕਿ ਗੁਰੂ ਸਾਹਿਬ ਨਾਲ ਇੰਨਾ ਕੁਝ ਵਾਪਰ ਗਿਆ, ਪਰ ਉਹ ਲੋਕ ਕੁਝ ਕਰ ਨਾ ਸਕੇ। ਸਿੰਘਾਂ ਨੇ ਇਕੱਠੇ ਹੋ ਕੇ ਰਾਏ ਬਣਾਈ ਕਿ ਉਹਨਾਂ ਨੂੰ ਜਲਦ ਤੋਂ ਜਲਦ ਗੁਰੂ ਸਾਹਿਬ ਕੋਲ ਪਹੁੰਚਣਾ ਚਾਹੀਦਾ ਹੈ। ਝਬਾਲ ਅਤੇ ਪੱਟੀ ਪਿੰਡ ਦੇ 40 ਸਿੱਖ ਮਾਝੇ ਦੀ ਧਰਤੀ ਤੋਂ ਦੀਨਾ ਕਾਂਗੜ ਵੱਲ ਰਵਾਨਾ ਹੋ ਗਏ। ਸਿੰਘਾਂ ਦੇ ਜਥੇ ਵਿੱਚ ਮਾਈ ਭਾਗੋ, ਉਹਨਾਂ ਦਾ ਵੱਡਾ ਭਰਾ ਚੌਧਰੀ ਭਾਗ ਸਿੰਘ, ਛੋਟਾ ਭਰਾ ਦਿਲਬਾਗ ਸਿੰਘ, ਉਹਨਾਂ ਦੇ ਪਤੀ ਭਾਈ ਨਿਧਾਨ ਸਿੰਘ ਅਤੇ ਦਿਓਰ ਸੁਲਤਾਨ ਸਿੰਘ ਵੀ ਸੀ। ਜਥੇ ਵਿੱਚ ਭਾਈ ਮਣੀ ਸਿੰਘ ਜੀ ਦੇ ਚਾਚੇ ਦਾ ਪੁੱਤਰ ਭਾਈ ਰਾਏ ਸਿੰਘ ਅਤੇ ਭਤੀਜਾ ਭਾਈ ਮਹਾ ਸਿੰਘ ਵੀ ਸੀ। ਉਧਰ ਗੁਰੂ ਸਾਹਿਬ ਨੂੰ ਖਬਰ ਲੱਗੀ ਕਿ ਵਜ਼ੀਰ ਖਾਨ ਦੀ 2000 ਦੀ ਫੌਜ ਫਰੀਦਕੋਟ ਹੁੰਦੀ ਹੋਈ ਖਦਰਾਣੇ ਦੀ ਢਾਬ ਤੇ ਪਹੁੰਚ ਚੁੱਕੀ ਹੈ। ਖਬਰ ਮਿਲਦਿਆਂ ਹੀ ਗੁਰੂ ਸਾਹਿਬ ਲੱਖੀ ਜੰਗਲ ਤੋਂ ਖਦਰਾਣੇ ਵੱਲ ਰਵਾਨਾ ਹੋ ਗਏ। ਜਾਮੇਆਣਾ ਪਿੰਡ ਵਿੱਚ ਮਾਝੇ ਦੇ ਸਿੰਘਾਂ ਦਾ ਗੁਰੂ ਸਾਹਿਬ ਨਾਲ ਮੇਲ ਹੋਇਆ। ਸਿੰਘ ਗੁਰੂ ਸਾਹਿਬ ਦੇ ਚਰਨਾਂ ਵਿੱਚ ਪੈ ਗਏ ਅਤੇ ਗੁਰੂ ਸਾਹਿਬ ਨਾਲ ਅਫਸੋਸ ਪ੍ਰਗਟ ਕੀਤਾ, ਪਰ ਗੁਰੂ ਸਾਹਿਬ ਵਾਹਿਗੁਰੂ ਦੇ ਭਾਣੇ ਵਿੱਚ ਅਡੋਲ ਸਨ। ਮਾਈ ਭਾਗੋ ਦਾ ਭਰਾ ਭਾਣ ਸਿੰਘ ਚੌਧਰੀ ਹੋਣ ਦੇ ਨਾਤੇ ਮੁਗਲਾਂ ਨਾਲ ਵੀ ਚੰਗਾ ਰਸੂਖ ਰੱਖਦਾ ਸੀ। ਉਹਨੇ ਲਾਹੌਰ ਦੇ ਸੂਬੇਦਾਰ ਨਾਲ ਆਪਦੀ ਜਾਣ ਪਛਾਣ ਦਾ ਹਵਾਲਾ ਦੇ ਕੇ ਗੁਰੂ ਸਾਹਿਬ ਨੂੰ ਔਰੰਗਜ਼ੇਬ ਨਾਲ ਸਮਝੌਤਾ ਕਰਵਾਉਣ ਬਾਰੇ ਆਖਿਆ। ਭਾਗ ਸਿੰਘ ਦੀ ਗੱਲ ਸੁਣ ਕੇ ਗੁਰੂ ਸਾਹਿਬ ਵੀਰ ਰਸ ਵਿੱਚ ਆ ਗਏ। ਉਹਨਾਂ ਕਿਹਾ, ਸਮਝੌਤਾ ਕਰਵਾਉਣ ਵਾਲੇ ਉਦੋਂ ਕਿੱਥੇ ਸਨ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਵਿੱਚ ਸ਼ਹੀਦ ਕੀਤਾ ਗਿਆ, ਜਦੋਂ ਅਨੰਦਪੁਰ ਦੇ ਕਿਲ੍ਹੇ ਨੂੰ ਲੱਖਾਂ ਦੀ ਫੌਜ ਨੇ ਘੇਰਾ ਪਾ ਲਿਆ। ਕਹਿੰਦਾ ਕਹਾਉਂਦਾ ਚੌਧਰੀ ਆਪਦੇ ਜਥੇ ਅੱਗੇ ਬੇਇੱਜ਼ਤ ਮਹਿਸੂਸ ਕਰਨ ਲੱਗਾ। ਔਖਾ ਹੋ ਕੇ ਗੁਰੂ ਸਾਹਿਬ ਨੂੰ ਕਹਿੰਦਾ ਕਿ ਜੇ ਆਪ ਜੀ ਨੇ ਸਾਡੀ ਕੋਈ ਗੱਲ ਨਹੀਂ ਮੰਨਣੀ, ਫਿਰ ਤੁਸੀਂ ਸਾਡੇ ਕਾਹਦੇ ਗੁਰੂ ਹੋਏ? ਗੁਰੂ ਸਾਹਿਬ ਨੇ ਭਾਗ ਸਿੰਘ ਨੂੰ ਇਹ ਸਭ ਲਿਖਤ ਵਿੱਚ ਦੇਣ ਲਈ ਕਿਹਾ। ਉਸ ਵੇਲੇ ਫਿਰ ਮਾਈ ਭਾਗੋ ਦੇ ਇਸ ਵੱਡੇ ਭਰਾ ਨੇ bedava ਲਿਖਿਆ ਕਿ ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ। ਭਾਗ ਸਿੰਘ ਨੇ bedava ਲਿਖਿਆ, ਕੁਝ ਸਿੰਘਾਂ ਦੇ ਦਸਤਖਤ ਵੀ ਕਰਵਾ ਲਏ ਅਤੇ ਗੁਰੂ ਸਾਹਿਬ ਨੂੰ bedava ਦੇ ਕੇ ਵਾਪਸ ਮਾਝੇ ਵੱਲ ਨੂੰ ਰਵਾਨਾ ਹੋ ਗਿਆ। ਇਸ ਘਟਨਾ ਤੋਂ ਬਾਅਦ ਗੁਰੂ ਸਾਹਿਬ ਖਦਰਾਣੇ ਦੀ ਢਾਬ ਵੱਲ ਅੱਗੇ ਵਧਣ ਲੱਗੇ। ਉਧਰ ਚੌਧਰੀ ਭਾਗ ਸਿੰਘ ਦੇ ਹੁਕਮ ਅੰਦਰ ਵਾਪਸੀ ਕਰ ਚੁੱਕੇ ਸਿੰਘਾਂ ਦਾ ਮਨ ਵੀ ਅੰਦਰੋਂ ਛਿੱਲਿਆ ਗਿਆ ਸੀ। ਹਜੇ ਜਥਾ ਮੀਲ ਦੋ ਮੀਲ ਹੀ ਵਧਿਆ ਸੀ ਕਿ ਮਾਈ ਭਾਗੋ ਆਪਦੇ ਭਰਾਵਾਂ ਨੂੰ ਲਾਹਨਤਾਂ ਪਾਉਣ ਲੱਗੇ। ਉਹਨਾਂ ਕਿਹਾ ਕਿ ਜੇ ਤੁਸੀਂ ਗੁਰੂ ਦੇ ਨਹੀਂ ਹੋ ਸਕੇ ਤਾਂ ਤੁਸੀਂ ਕੱਖ ਦੇ ਨਹੀਂ। ਅੱਜ ਤੁਸੀਂ ਸਾਡੇ ਇਲਾਕੇ ਤੇ ਕਲੰਕ ਲਾ ਦਿੱਤਾ। ਨਾਲ ਦੇ ਸਿੰਘਾਂ ਨੇ ਵੀ ਮਾਈ ਭਾਗੋ ਦੇ ਹੱਕ ਵਿੱਚ ਹਾਮੀ ਭਰੀ। ਇੰਨੇ ਨੂੰ ਉਧਰੋਂ ਸਰਹੰਦ ਦੇ ਵਜ਼ੀਰ ਖਾਨ ਦੀ ਫੌਜੀ ਟੁਕੜੀ ਵੀ ਇਨ੍ਹਾਂ ਸਿੰਘਾਂ ਵੱਲ ਹੀ ਵਧਦੀ ਆ ਰਹੀ ਸੀ। ਗੁਰੂ ਸਾਹਿਬ ਵੀ ਹਜੇ ਜ਼ਿਆਦਾ ਦੂਰ ਨਹੀਂ ਗਏ ਸਨ। ਇਹ ਸਿੰਘ ਵੀ ਹੁਣ ਆਪਦੇ ਜੋਸ਼ ਵਿੱਚ ਸਨ। ਉਹਨਾਂ ਨੂੰ ਆਪਦੀ ਗਲਤੀ ਦਾ ਅਹਿਸਾਸ ਪਹਿਲਾਂ ਹੀ ਹੋ ਚੁੱਕਾ ਸੀ। ਸਿੰਘਾਂ ਨੇ ਨਿਸ਼ਚਾ ਕੀਤਾ ਕਿ ਇਸ ਫੌਜ ਨੂੰ ਗੁਰੂ ਸਾਹਿਬ ਤੱਕ ਪਹੁੰਚਣ ਨਹੀਂ ਦਿੱਤਾ ਜਾਵੇਗਾ। ਸਿੰਘਾਂ ਨੇ ਮੁਗਲ ਫੌਜ ਨੂੰ ਭੁਲੇਖਾ ਪਾਉਣ ਲਈ ਇੱਕ ਤਰਕੀਬ ਸੋਚੀ। ਸਿੰਘਾਂ ਨੇ ਆਪਦੇ ਵਸਤਰ ਲਾਹ ਕੇ ਝਾੜੀਆਂ ਉੱਤੇ ਟੰਗ ਦਿੱਤੇ। ਮੁਗਲ ਫੌਜ ਨੂੰ ਇੰਜ ਜਾਪਿਆ ਜਿਵੇਂ ਇਸ ਜਗ੍ਹਾ ਗੁਰੂ ਸਾਹਿਬ ਦਾ ਤੰਬੂ ਲੱਗਾ ਹੋਇਆ ਹੈ। ਇਸ ਜਗ੍ਹਾ ਤੇ ਹੁਣ ਗੁਰਦੁਆਰਾ ਤੰਬੂ ਸਾਹਿਬ ਸ਼ੋਭ ਰਿਹਾ ਹੈ। ਖਦਰਾਣੇ ਦੀ ਧਰਤੀ ਤੇ ਬੜੀ ਭਿਆਨਕ ਜੰਗ ਹੋਈ। ਸਿੰਘਾਂ ਦਾ ਇਹ ਜਥਾ ਵਜ਼ੀਰ ਖਾਨ ਦੀਆਂ ਫੌਜਾਂ ਨਾਲ ਜੂਝ ਕੇ ਲੜਿਆ ਅਤੇ ਮੁਗਲਾਂ ਦਾ ਵੱਡਾ ਨੁਕਸਾਨ ਕੀਤਾ। ਇਸੇ ਜਗ੍ਹਾ ਤੇ ਮੁਗਲਾਂ ਨਾਲ ਲੜਦਿਆਂ ਇਹਨਾਂ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਗੁਰੂ ਸਾਹਿਬ ਵੀ ਉਸ ਸਮੇਂ ਤੱਕ ਨੇੜੇ ਦੀ ਇੱਕ ਟਿੱਬੀ ਤੇ ਪਹੁੰਚ ਚੁੱਕੇ ਸਨ। ਗੁਰੂ ਸਾਹਿਬ ਨੇ ਮੁਗਲ ਫੌਜ ਤੇ ਤੀਰਾਂ ਦੀ ਵਰਖਾ ਕਰਨੀ ਸ਼ੁਰੂ ਕਰ ਦਿੱਤੀ ਅਤੇ ਮੁਗਲ ਫੌਜਾਂ ਉੱਥੋਂ ਭੱਜ ਨਿਕਲੀਆਂ। ਗੁਰੂ ਸਾਹਿਬ ਜਦੋਂ ਇਹਨਾਂ ਸਿੰਘਾਂ ਕੋਲ ਪਹੁੰਚੇ ਤਾਂ ਜ਼ਿਆਦਾਤਰ ਸਿੰਘ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਸਨ। ਬਚੇ ਹੋਏ ਕੁਝ ਸਿੰਘ ਵੀ ਆਪਦੇ ਆਖਰੀ ਸਾਹਾਂ ਤੇ ਸਨ। ਗੁਰੂ ਸਾਹਿਬ ਇੱਕ ਇੱਕ ਸਿੰਘ ਦੇ ਸੀਸ ਨੂੰ ਆਪਦੀ ਝੋਲੀ ਵਿੱਚ ਰੱਖ ਕੇ ਉਹਨਾਂ ਸਿੰਘਾਂ ਦੇ ਚਿਹਰਿਆਂ ਨੂੰ ਸਾਫ਼ ਕਰਦੇ। ਗੁਰੂ ਸਾਹਿਬ ਨੇ ਹਰ ਇੱਕ ਸ਼ਹੀਦ ਸਿੰਘ ਨੂੰ ਕਿਸੇ ਨੂੰ ਆਪਦਾ 5000, 10,000 ਜਾਂ 20,000 ਸਿੰਘ ਦੱਸ ਕੇ ਅਸੀਸਾਂ ਦਿੱਤੀਆਂ। ਅਖੀਰ ਵਿੱਚ ਜਦੋਂ ਗੁਰੂ ਸਾਹਿਬ ਮਹਾਂ ਸਿੰਘ ਨੂੰ ਮਿਲੇ ਤਾਂ ਉਹਨਾਂ ਵਿੱਚ ਹਜੇ ਆਖਰੀ ਸਾਹ ਬਾਕੀ ਸਨ। ਗੁਰੂ ਸਾਹਿਬ ਨੇ ਚੌਂਕੜੀ ਮਾਰ ਕੇ ਉਹਨਾਂ ਦਾ ਸੀਸ ਆਪਦੇ ਗੋਡੇ ਤੇ ਰੱਖਿਆ। ਮਹਾਂ ਸਿੰਘ ਨੂੰ ਕਿਹਾ, ਤੇਰੀ ਜੋ ਵੀ ਇੱਛਾ ਹੈ ਅਸੀਂ ਪੂਰੀ ਕਰਾਂਗੇ। ਮਹਾਂ ਸਿੰਘ ਨੇ ਉਦੋਂ ਗੁਰੂ ਸਾਹਿਬ ਨੂੰ ਉਹ bedava ਵਾਲਾ ਪੱਤਰ ਪਾੜ ਦੇਣ ਦੀ ਬੇਨਤੀ ਕੀਤੀ। ਗੁਰੂ ਸਾਹਿਬ ਨੇ ਆਪਦੇ ਕਮਰਕੱਸੇ ਵਿੱਚੋਂ ਉਹ bedava ਵਾਲਾ ਪੱਤਰ ਕੱਢਿਆ ਅਤੇ ਉਹਨੂੰ ਪਾੜ ਦਿੱਤਾ। ਉਸ ਵੇਲੇ ਗੁਰੂ ਸਾਹਿਬ ਨੇ ਇਹਨਾਂ ਸਿੰਘਾਂ ਨੂੰ ਮੁਕਤੇ ਕਹਿ ਕੇ ਸੰਬੋਧਨ ਕੀਤਾ। ਗੁਰੂ ਸਾਹਿਬ ਨੇ ਬਚਨ ਕੀਤੇ ਕਿ ਜਿੱਥੇ ਮੇਰੇ ਪੰਜ ਪਿਆਰੇ ਖੜੇ ਹੋਣਗੇ, ਉੱਥੇ ਹੀ ਇਹ 40 ਮੁਕਤੇ ਵੀ ਹੋਣਗੇ। ਇਹ ਕਹਿ ਕੇ ਉਹਨਾਂ ਨੂੰ ਬੜੀ ਵੱਡੀ ਅਸੀਸ ਦਿੱਤੀ। ਅੱਜ ਵੀ ਸਿੱਖ ਇਤਿਹਾਸ ਵਿੱਚ ਜਿੱਥੇ ਪੰਜ ਪਿਆਰਿਆਂ ਦਾ ਜ਼ਿਕਰ ਆਉਂਦਾ ਹੈ, ਜਿੱਥੇ ਚਾਰ ਸਾਹਿਬਜ਼ਾਦਿਆਂ ਦਾ ਜ਼ਿਕਰ ਆਉਂਦਾ ਹੈ, ਉੱਥੇ ਹੀ 40 ਮੁਕਤਿਆਂ ਦਾ ਵੀ ਜ਼ਿਕਰ ਹੁੰਦਾ ਹੈ। ਖਿਦਰਾਣੇ ਦੀ ਢਾਬ ਤੋਂ ਮੁਗਲ ਫੌਜ ਦਾ ਕਬਜ਼ਾ ਛੁੱਟ ਚੁੱਕਾ ਸੀ। ਇਹ ਪਾਣੀ ਦੀ ਢਾਬ ਉਹਨਾਂ ਲਈ ਬੜਾ ਮਹੱਤਵ ਰੱਖਦੀ ਸੀ, ਕਿਉਂਕਿ ਉਹਨਾਂ ਦਿਨਾਂ ਵਿੱਚ ਮੁਕਤਸਰ ਦੇ ਰੇਤਲੇ ਇਲਾਕੇ ਵਿੱਚ ਪਾਣੀ ਦੀ ਕਮੀ ਰਹਿੰਦੀ ਸੀ। ਖਿਦਰਾਣੇ ਦੀ ਢਾਬ ਤੋਂ ਕਬਜ਼ਾ ਗਵਾਉਣ ਪਿੱਛੋਂ ਮੁਗਲ ਫੌਜ ਨੇ ਵਾਪਸ ਮੁੜਨਾ ਹੀ ਠੀਕ ਸਮਝਿਆ ਅਤੇ ਗੁਰੂ ਸਾਹਿਬ ਨਾਲ ਲੜਨ ਦਾ ਇਰਾਦਾ ਵੀ ਟਾਲ ਦਿੱਤਾ। ਖਿਦਰਾਣੇ ਦੀ ਇਸ ਢਾਬ ਦੇ ਇਲਾਕੇ ਨੂੰ ਜਿੱਥੇ 40 ਮੁਕਤਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ, ਉਸ ਨੂੰ ਅੱਜ ਦੇ ਸਮੇਂ ਵਿੱਚ ਸ੍ਰੀ ਮੁਕਤਸਰ ਸਾਹਿਬ ਕਿਹਾ ਜਾਂਦਾ ਹੈ। 40 ਮੁਕਤਿਆਂ ਦਾ ਬੜੇ ਸਤਿਕਾਰ ਨਾਲ ਸੰਸਕਾਰ ਕੀਤਾ ਗਿਆ। ਗੁਰੂ ਸਾਹਿਬ ਨੇ ਹੁਕਮਨਾਮਾ ਭੇਜ ਕੇ ਭਾਈ ਮਨੀ ਸਿੰਘ ਜੀ ਨੂੰ ਬੁਲਾਇਆ। ਇਸ ਸ਼ਹੀਦੀ ਸਥਾਨ ਤੇ ਗੁਰੂ ਸਾਹਿਬ ਨੇ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਥਾ ਸ਼ੁਰੂ ਕੀਤੀ। ਗੁਰੂ ਸਾਹਿਬ ਇੱਕ ਬਹੁਤ ਉੱਚੀ ਅਵਸਥਾ ਵਿੱਚ ਸਨ। ਮੁਕਤਸਰ ਦੀ ਧਰਤੀ ਤੇ ਉਹਨਾਂ ਦੀ ਉਸ ਕਥਾ ਦੀ ਸ਼ੈਲੀ ਬੜੀ ਨਿਰਾਲੀ ਸੀ। ਅੱਗੇ ਚੱਲ ਕੇ ਗੁਰੂ ਸਾਹਿਬ ਦੀ ਇਸ ਕਥਾ ਦੀ ਸ਼ੈਲੀ ਨੂੰ ਭਾਈ ਮਨੀ ਸਿੰਘ ਜੀ ਹੁਣਾਂ ਵੀ ਅਪਣਾਇਆ। ਗੁਰਬਾਣੀ ਉਚਾਰਨ ਦੀ ਇਸ ਸੰਪਰਦਾਈ ਜਾਂ ਟਕਸਾਲੀ ਸ਼ੈਲੀ ਦਾ ਜਨਮ ਮੁਕਤਸਰ ਸਾਹਿਬ ਦੀ ਇਸ ਧਰਤੀ ਤੇ ਹੀ ਹੋਇਆ। ਇਸ ਸ਼ੈਲੀ ਵਿੱਚ ਹਮੇਸ਼ਾ ਗੁਰਬਾਣੀ ਦੇ ਅਰਥਾਂ ਤੇ ਜ਼ੋਰ ਦਿੱਤਾ ਜਾਂਦਾ ਹੈ, ਜਿਹਦੇ ਲਈ ਸਾਖੀਆਂ ਦਾ ਸਹਾਰਾ ਲਿਆ ਜਾਂਦਾ ਹੈ, ਕਿਉਂਕਿ ਸ਼ਬਦਾਂ ਦੇ ਭਾਵ ਨੂੰ ਸਮਝਣ ਲਈ ਜਿਨ੍ਹਾਂ ਭਾਵਨਾਵਾਂ ਦੀ ਜ਼ਰੂਰਤ ਹੁੰਦੀ ਹੈ, ਉਹ ਸਾਖੀਆਂ ਦੀ ਮਦਦ ਨਾਲ ਮਹਿਸੂਸ ਕੀਤੀਆਂ ਜਾ ਸਕਦੀਆਂ ਨੇ। ਕੁਝ ਦਿਨ ਮੁਕਤਸਰ ਸਾਹਿਬ ਦੀ ਧਰਤੀ ਤੇ ਰਹਿਣ ਮਗਰੋਂ ਗੁਰੂ ਸਾਹਿਬ ਅੱਗੇ ਦੱਖਣ ਦਿਸ਼ਾ ਵੱਲ ਰਵਾਨਾ ਹੋ ਗਏ। ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੱਕ ਦੇ ਉਹਨਾਂ ਦੇ ਸਫ਼ਰ ਦੀ ਗੱਲਬਾਤ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ। ਇਹ ਉਹ ਧਰਤੀ ਸੀ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਮੁਕੰਮਲ ਕੀਤੀ ਗਈ। ਇਸ ਸਥਾਨ ਦੇ ਇਤਿਹਾਸ ਨੂੰ ਜਾਣਨ ਲਈ ਸਾਡੀ Chamkaur to Nanded ਸੀਰੀਜ਼ ਨਾਲ ਜ਼ਰੂਰ ਜੁੜੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।